and am ਵਾਜੇਤ ਲੋਨੇ ਕਰ ਰਹੀ ਹੈ ਵਾਜ ਤੋਂ ਇੱਥੇ ਤੱਕ ਨਹੀਂ ਬੋਲਦੀ ਜੇ ਉਹ ਮੈਂ ਇੱਕ ਨਾਰਾ ਫੇਰ ਮਾਰੂਗਾ ਮੇਰੇ ਭਰਾ ਨੇ ਭਰਾ ਨੇ ਦੋਵੇਂ ਹੱਥ ਖੜੇ ਕਰੇ ਸੇਵਾ ਕਰ ਰਹੀ 3 ਸਾਲ ਦਾ ਮੈਨੂੰ ਤੇ ਦੇਖੋ ਆਪ ਫੇਸਬੁੱਕ ਤੋਂ ਪਤਾ ਲੱਗਾ ਕਿ ਮੇਰਾ ਨਾਂ ਹਟਾ ਦਿੱਤਾ ਗਿਆ ਮੈਂ ਤੇ ਕੋਈ ਕਸਰ ਨਹੀਂ ਛੱਡੀ ਪਾਰਟੀ ਦਾ ਕੰਮ ਕਰਨ ਚ ਦਿਨ ਰਾਤ ਜਦੋਂ ਸਾਨੂੰ ਡਿਊਟੀ ਲਾਉਣੀ ਚੰਡੀਗੜ੍ਹੋਂ ਫੋਨ ਆ ਜਾਣੇ ਦਿੱਲੀੋਂ ਆ ਜਾਣੇ ਤੇ ਅੱਧੀ ਇੱਥੇ ਡਿਊਟੀ ਲਾਤੀ ਆ ਉੱਥੇ ਇਲੈਕਸ਼ਨ ਆ ਐਨੇ ਮੁੰਡੇ ਲੈ ਕੇ ਯੂਥ ਲੈ ਕੇ ਉੱਥੇ ਪਹੁੰਚਣਾ ਤੇ ਪਹੁੰਚਦੇ ਰਹੇ ਸਾਨੂੰ ਦੱਸੇ ਪਾਰਟੀ ਜਾਂਦੇ ਸਾਡੇ ਲਾਹਮੇ ਆਏ ਆ ਜਾਂ ਸਾਡੀਆਂ ਕੰਪਲੇਨਾਂ ਗਈਆਂ ਚੰਡੀਗੜ੍ਹ ਸਾਡੇ ਹਲਕੇ 'ਚੋਂ ਇੱਕ ਕੰਪਲੇਨ ਮੈਨੂੰ ਦਿਖਾ ਦੇਣਾ ਮੇਰੇ ਖਿਲਾਫ ਇਹ ਤੇ ਅਸੀਂ ਮੰਨਦੇ ਆ ਕਿ ਚਲੋ ਸਾਡੇ ਖਿਲਾਫ ਲੋਕ ਸੀ ਆ ਜਿੰਨੀ ਸਕਦਾ ਜਿੱਤੇ ਆਈ ਆ ਤੇ ਸਾਰੇ ਸਾਡੇ ਹਲਕੇ ਦੇ ਆ ਇਹ ਇੰਜ ਨਹੀਂ ਆ ਕਿ ਕਿ ਇਧਰੋਂ ਆ ਗਿਆ ਕੋਈ ਉਧਰੋਂ ਆ ਗਿਆ ਸਾਰੇ ਮੇਰੇ ਭਰਾ ਜਿੰਨਾਂ ਨੇ ਕੰਮ ਕੀਤਾ ਉਹ ਪਹੁੰਚੇ ਨੇ ਮੈਨੂੰ ਤਾਂ ਆਪ ਨਹੀਂ ਪਤਾ ਕਿ ਕਿਉਂ ਹਟਾ ਦਿੱਤਾ ਗਿਆ ਮੈਂ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਮੇਰੇ 'ਚ ਕੀ ਕਮੀ ਇਹੋ ਜੀ ਰਹੀ ਸੀ ਹਾਂਜੀ ਤੁਸੀਂ ਕਿਹੜੇ ਉੱਤੇ ਦੇ ਸੀ ਔਰ ਇਹ ਕਿਹੜੀ ਪਾਰਟੀ ਦੇ ਵਿੱਚ ਬਿਲੋਂਗ ਕਰਦੇ ਸੀ ਮੈਂ 2020 'ਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਸਾਡੇ ਬਹੁਤ ਹੀ ਸਤਿਕਾਰਯੋਗ ਜਿਹਨਾਂ ਕੋਚਰ ਪਹਿਲਾਂ ਧਿਆਨਤ ਹੋ ਗਿਆ 2020 ਚ ਉਹਨਾਂ ਨਾਲ ਜੁੜਿਆ ਸਾਂ ਤੇ 2022 ਚ ਜਦੋਂ ਐਮਐਲਏ ਸਾਹਿਬ ਬਣੇ ਡਾਕਟਰ ਸਾਹਿਬ ਸਾਡੇ ਐਮਐਲਏ ਸਾਹਿਬ ਬਣਦੇ ਨੇ ਉਹਨਾਂ ਨੇ ਮੈਨੂੰ ਹਲਕੇ ਦੀ ਯੂਥ ਪ੍ਰਧਾਨ ਨਿਯੁਕਤ ਕੀਤਾ ਵੀ ਮੈਨੂੰ ਉਹਨਾਂ ਨੇ ਕਿਹਾ ਤੈਨੂੰ ਜ਼ਿੰਮੇਵਾਰੀ ਦਿੰਦੇ ਜਿੰਨੇ ਆ ਤੂੰ ਕੰਮ ਕੀਤਾ ਵਾ ਕਰਦਾ ਰਹੇਗਾ ਸਾਨੂੰ ਤੇਰੇ ਤੇ ਮਾਣ ਆ ਸਾਡੀ ਉਹਨਾਂ ਨਾਲ ਕਈ ਸਿਆਸੀ ਨਹੀਂ ਸਾਂਝ ਸਾਡੀ ਉਹਨਾਂ ਨਾਲ ਪਰਿਵਾਰਕ ਸਾਂਝ ਬਣ ਗਈ ਮੇਰੀ ਉਹਨਾਂ ਨਾਲ ਜਿੰਨਾ ਮੈਂ ਨਾਲ ਵਿਚਰਿਆ ਜਦੋਂ ਉਹ ਮੰਨਣਾ ਕੰਮ ਕਰਨ ਦੇ ਆਸਾਂ ਇਸ ਕਰਕੇ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਤੇ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤੰਦਈ ਨਾਲ ਨਿਭਾਈ ਹੈ ਤੁਹਾਨੂੰ ਲੱਗਦਾ ਪਾਣੀ ਇਸ ਤਰ੍ਹਾਂ ਕੋਈ ਨਹੀਂ ਜਾ ਰਿਹਾ ਇਸ ਤਰ੍ਹਾਂ ਹਮੈਨੂੰ ਲੱਗਦਾ ਵੀ ਕਈ ਚੀਜ਼ਾਂ ਸੀਐਮ ਸਾਹਿਬ ਤੱਕ ਨਹੀਂ ਪਹੁੰਚ ਰਹੀਆਂ ਜੋ ਥੱਲੇ ਥੱਲੇ ਆਪੇ ਹੀ ਹੋਈ ਜਾਂਦੀਆਂ ਨੇ ਜਾਂ ਮੈਨ ਤੱਕ ਪਹੁੰਚਦੀਆਂ ਨੇ ਜਾਂ ਨਹੀਂ ਪਹੁੰਚਦੀਆਂ ਮੈਨੂੰ ਨਹੀਂ ਪਤਾ ਬਸ ਮੈਂ ਤੁਹਾਡੇ ਮਾਧਿਅਮ ਨਾਲ ਹੀ ਉਹਨਾਂ ਨੂੰ ਦੱਸਣਾ ਚਾਹਣਾ ਵੀ ਸਾਡੀ ਬੇਨਤੀ ਆ ਕਿ ਤੁਸੀਂ ਇੱਕ ਵਾਰਾ ਗਰਾਊਂਡ ਲੈਵਲ ਤੇ ਵੀ ਸਾਰਾ ਸਰਵੇ ਕਰੋ ਕਿ ਚਲੋ ਵਾਸ਼ਿੰਗਨ ਨੇ ਤਰਕੀਆਂ ਬੱਚੇ ਪਰਮਾਤਮਾ ਜਿਹਨੂੰ ਲਾਇਆ ਉਹ ਕਾਰਜ ਆ ਭੋਲੇ ਪਰ ਅਸੀਂ ਇਹ ਕਹਿੰਨੇ ਆ ਕਿ ਜਿਹੜੇ ਤੁਹਾਡੀ ਪਾਰਟੀ ਦੇ ਵਰਕਰ ਆ ਉਹਨਾਂ ਦੀ ਬੇਗਦਰੀ ਨਾ ਕੀਤੀ ਜਾਵੇ ਇਹ ਕਹਿੰਦੇ ਜਿੰਨੀ ਜਿਉਂ ਜਿਹੜਾ ਨੁਕਸਾਨ ਇਹਨਾਂ ਗੱਲਾਂ ਦਾ ਨੁਕਸਾਨ ਹੋ ਸਕਦਾ ਬਿਲਕੁਲ ਨੁਕਸਾਨ ਹੋ ਸਕਦਾ ਜੀ ਜਦੋਂ ਵੇਖੋ ਮੈਂ ਇੱਕ ਹਲਕੇ ਦਾ ਯੂਥ ਪ੍ਰਧਾਨ ਆ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਨੂੰ ਕਿਹੜੀ ਵਜ੍ਹਾ ਕਰਕੇ ਤਾਂ ਹਟਾਇਆ ਜਾਂ ਮੇਨੂੰ ਕੰਟੈਕਟ ਨਹੀਂ ਕੀਤਾ ਮੈਨੂੰ ਦੱਸਿਆ ਨਹੀਂ ਤੇਰੇ ਚ ਕੀ ਕਮੀ ਆ ਸਾਨੂੰ ਇਹ ਚੀਜ਼ ਨਹੀਂ ਚੰਗੀ ਲੱਗੀ ਮੈਂ ਉਹ ਚੀਜ਼ ਸੁਧਾਰਦਾ ਮੈਨੂੰ ਦੱਸ ਦੇ ਪੇਰੀਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਚਲੋ ਜਿਮਨੀ ਚੌਂ ਤੇ ਚੀਜ਼ ਦਾ ਮੈਨੂੰ ਨਹੀਂ ਪਤਾ ਫਾਈਟ ਪਾਊਗਾ ਮੈਨੂੰ ਫੋਨ ਆਉਂਦੇ ਸੀ ਆਪਣੇ ਸੱਜਣਾ ਬੇਲੀਆਂ ਦੇ ਉਹ ਪੁੱਛਦੇ ਸੀ ਕਿ ਕੀ ਗੱਲ ਬਣੀ ਪਰ ਮੈਨੂੰ ਇਹ ਸੀ ਕਿ ਮੈਂ ਜੇ ਕੱਲੇ-ਕੱਲੇ ਨੂੰ ਦੱਸਣ ਲੱਗਾ ਤੇ ਬਹੁਤ ਸਮਾਂ ਲੱਗ ਜੂਗਾ ਇਸ ਕਰਕੇ ਮੈਂ ਅੱਜ ਦੀ ਮੀਟਿੰਗ ਰੱਖੀ ਸੀ ਕਿ ਵੀਰ ਭਰਾਵਾਂ ਨੂੰ ਪਤਾ ਲੱਗੇ ਜੋ ਵੀ ਹੋਇਆ ਮੈਨੂੰ ਦੱਸੋ ਅੱਜ ਤੁਹਾਡੇ ਕੋਲ ਪੰਜ-ਛੇ ਤੀ ਬੰਦਾ ਪਈ ਇੱਥੇ ਇਕੱਠਾ ਕੀਤਾ ਹੋਇਆ ਯੂਥ ਆ ਸਾਰਾ ਅਗਲੀ ਰਮੇਟੀ ਤੁਹਾਡੀ ਕੀ ਰਹਿਣ ਵਾਲੀ ਹੁਣ ਮੈਂ ਦੱਸਦਾ ਜੀ ਦੇਖੋ ਇੱਥੇ ਘੜ ਤੋਂ ਘੱਟ 2000 4000 ਮੁੰਡਾ ਆ ਕੋਈ ਇਹ ਨਾ ਸਮਝੇ ਕਿ 2 ਚਾਰ ਹਾਰੀ ਆ ਇਹਨਾਂ ਦੇ ਮਗਰ ਦੱਸਦਾ ਬਾਰ ਬਾਰ ਆ ਜੀ ਆ ਕਰਦੇ ਰਿਸ਼ਤੇਦਾਰ ਐ ਚਾਚੇ ਪਾਏ ਸਾਰੇ ਮਾਮੇ ਮਾਸੜ ਇਹਨਾਂ ਦੇ ਮਗਰ ਦੱਸਦਾ 15 15 ਜੀ ਨੇ ਜੇ ਇੱਥੇ 2000 ਤਿੰਨ ਜਾਂ ਚਾਰ ਹਰ ਮੁੰਡਾ ਆਇਆ ਨਾ ਇਹ 15 20 ਹਜ਼ਾਰ ਵੋਟ ਵੇਚੀ ਇੱਥੇ ਮੈਂ ਪਾਰਟੀ ਨੂੰ ਦੱਸਣਾ ਚਾਹਾਂਗੇ ਤੁਸੀਂ ਵਰਕਰਾਂ ਦੀ ਬੇਕਦਰਹੀ ਨਾ ਕਰੋ 10 27 ਆਉਣ ਵਾਲੀ ਐ 27 ਦੀ ਪਰਤੇ ਰਹਿਣਾ ਚਾਹੀਦਾ ਸਭ ਨੂੰ ਤੁਸੀਂ ਆਪਣੇ ਵਰਕਰ ਉਹ ਤੋੜ ਰਹੇ ਹੋ ਰਾਜ ਜਿੰਨੀ ਚੋਲ ਦੇ ਵਿੱਚ ਜਿਹੜੀ ਤਰਲੀ ਨੀਤੀ ਨੀਤੀ ਕੀ ਬਣਾਈ ਜੋਣ ਇੱਥੇ ਅੱਜ ਅਸੀਂ ਅੱਜ ਐਡਵੋਕੇਟ ਕੋਮਲਪ੍ਰੀ ਸਿੰਘ ਨੂੰ ਸਮਰਥਨ ਦਿੱਤਾ ਹੈ ਭਰਾ ਸਾਡਾ ਜਿੱਥੇ ਸਾਡੀ ਡਿਊਟੀ ਲਾਊਗਾ ਰਾਤ ਦਿਨ ਅਸੀਂ ਇਹਦੇ ਨਾਲ ਆ ਅੱਗੇ ਵੀ ਇਹਦੇ ਨਾਲ ਸਾਹ ਹੁਣ ਵੀ ਇਹਦੇ ਨਾਲ ਆ ਇਹ ਸਾਨੂੰ ਜਿੱਥੇ ਸੁੱਟਦੇ ਕੂਚ ਸੁੱਟਦੇ ਜਿੱਥੇ ਸੁੱਟਦੇ ਖਲਾਰ ਦੇ ਅਸੀਂ ਉਹਦੇ ਥੰਮ ਵਾਂਗੂ ਖੜੇ ਆ ਠੀਕ ਹੈ ਉਹ ਵੀ ਤਾਂ ਮਹੀਨਾ 30 ਦਿਨ ਅੱਜ ਕਿਰਾਏ ਕਿਤਾ ਕੋਈ ਮੰਗ ਜਿਹੜੀ ਹਾਈਗਰ ਤੋਂ ਥਾਉਂਗੀ ਪਹਿਲਾਂ ਤੇ ਮੈਂ ਸਾਰੇ ਪੱਤਰਕ ਪੱਤਰਕਾਰ ਸਹਿਮਾਨ ਦਾ ਧੰਨਵਾਦ ਕਰਦਾ ਕਿ ਉਹ ਇੱਥੇ ਕਵਰੇਜ ਲਈ ਪਹੁੰਚੇ ਆ ਤੇ ਬਾਕੀ ਮੰਗ ਦੀ ਗੱਲ ਕੀਤੀ ਆ ਇਹ ਸਾਡਾ ਭਰਾ ਸ਼ਬਾਸ਼ ਸਿੰਘ ਢਿੱਲੋ ਜੋ ਕਿ ਜੂਥ ਪ੍ਰਧਾਨ ਇਹਨੇ ਬਤਾਰ ਤਿੰਨ ਸਾਲ ਪਾਰਟੀ ਦੇ ਤੌਰ ਤੇ ਸਾਡੇ ਨਾਲ ਪਰਿਵਾਰ ਤੌਰ ਤੇ ਦਿਨ ਰਾਤ ਮਿਹਨਤ ਕੀਤੀ ਆ ਇਹਦੀ ਜਿਹੜੀ ਮਿਹਨਤ ਆ ਇਹਦੀ ਮਿਹਨਤ ਅਜ ਰੰਗ ਲਿਆਈ ਆ ਵੀ ਇੱਥੇ 5-10 ਹਜ਼ਾਰ ਬੰਦਾ ਇਕੱਠਾ ਆਇਆ ਕਿਉਂਕਿ ਬੰਦੇ ਜਦੋਂ 10 ਇਕੱਠੇ ਕਰਨੇ ਹੁਣ ਪਤਾ ਉਦੋਂ ਲੱਗਦਾ ਕਹਿਣ ਉਹਦੇ ਸਰ ਕੋਈ ਰਾਜਾ ਹੁੰਦਾ ਆਪਣੇ ਘਰ ਪਰ ਵੀਰ ਨੇ ਕੰਮ ਕੀਤੇ ਆ ਉਹ ਵੀ ਸਾਰੇ ਨੌਜਵਾਨ ਕਿਉਂਕਿ ਭਰਾ ਨੇ ਬਤੌਰ ਯੂਥ ਦੇ ਤੌਰ ਤੇ ਕੰਮ ਕੀਤਾ ਸੇਵਾ ਕੀਤੀ ਲੋਕਾਂ ਨੂੰ ਲੋਕਾਂ ਦੇ ਕੰਮ ਕਈ ਕੀਤੇ ਆ ਤੇ ਤਾਂ ਲੋਕਾਂ ਜਿਨੇ ਇੱਥੇ ਆਏ ਆ ਇਸ ਲਈ ਪਹਿਲੇ ਤਾਂ ਮੈਂ ਭਰਾ ਵਧਾਈ ਦਾ ਪਾਤਰਾ ਵੀ ਭਰਾ ਜਿਹੜਾ ਸਾਡਾ ਇਹਨੀ ਲੋਕਾਂ ਦੀ ਸੇਵਾ ਕੀਤੀ ਤਾਂ ਜੋ ਐਡਾ ਤਕੜਾ ਕੱਟ ਲੈ ਕੇ ਚੱਲ ਰਿਹਾ ਤੇ ਬਾਕੀ ਜਿੱਦਾਂ ਤੁਸੀਂ ਦੱਸਿਆ ਮੈਂ ਹਾਈ ਕਮਾਂਡ ਦੇ ਧਿਆਨ ਚ ਲਿਆਵਾਂਗਾ ਕਿ ਇਹ ਜਿਹੜਾ ਕੰਮ ਹੋਇਆ ਮੰਨਿਆ ਜੇ ਐਮਐਲਏ ਸਾਹਿਬ ਸਾਡੇ ਵਿੱਚ ਨਹੀਂ ਰਹੇ ਪਰ ਇਹ ਥੋੜਾ ਪਾਰਟੀ ਲਈ ਉਹਨਾਂ ਨੇ ਇੰਨੇ ਸਾਰੇ ਕੰਮ ਕੀਤਾ ਉਹਨਾਂ ਦੇ ਨਾਲ ਬੰਦੇ ਜੁੜੇ ਨੇ ਜਿਹੜੇ ਗਰਾਊਂਡ ਲੈਵਲ ਤੇ ਸਰਪੰਚ ਨੇ ਪੰਚ ਨੇ ਹੋਰ ਵੀ ਲੋਕ ਗਰਾਊਂਡ ਲੈਵਲ ਤੇ ਅਗੇ ਜਿਨ੍ਹਾਂ ਦੇ ਐਮਐਲਏ ਸਾਹਿਬ ਰਾਤ ਦੇਣ ਕੰਮ ਕਰਦੇ ਰਹੇ ਅਸੀਂ ਕੰਮ ਕੀਤੇ ਉਹ ਚਾਰੇ ਕਿਤੇ ਜਾਣ ਮੰਨਿਆ ਪਾਰਟੀ ਨੇ ਕੋਈ ਆਪਣਾ ਹੀਲਾ ਕਰਨਾ ਇਹ ਥੋੜਾ ਵੀ ਸਾਡੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਉਹਦੇ ਤਾਂ ਉਟਾਇਆ ਜਾਵੇ ਅਸੀਂ ਇਸ ਭਰਾ ਲਈ ਸਾਡਾ ਸੋਲ ਪਰਿਵਾਰ ਅਸੀਂ ਜਿੰਨੇ ਵੀ ਸੱਜਣ ਮਿੱਤਰਾਂ ਆ ਇਹ ਭਰਾ ਸਾਨੂੰ ਰਾਤ ਦਿਨ ਜਿੱਥੇ ਆਵਾਜ਼ ਮਾਰੀ ਅਸੀਂ ਉੱਥੇ ਹਾਜ਼ਰ ਹਾਂ ਪਹਿਲਾਂ ਵਾਂਗੂ ਜਿੰਨੇ ਜੋ ਅੱਗੇ ਆਵਾਂਗੇ ਉਹਨੇ ਕੰਮ ਕਰਾਂਗੇ ਠੋਕ ਕੇ ਕੰਮ ਕਰਾਵਾਂਗੇ ਵੇਖੋ ਨਾ ਅਸੀਂ ਪਹਿਲਾਂ ਵੀ ਨਸ਼ੇ ਆਲਾ ਛਡਾਇਆ ਤੇ ਨਾ ਅੱਜ ਛਡਾਉਣਾ ਦੇ ਨਾਲ ਅੱਗੇ ਛੜਾਵਾਂਗੇ ਨਾ ਅਸੀਂ ਚੱਬੀਆਂ ਬਣਾਈਆਂ ਤੇ ਨਾ ਹੀ ਉਹਨਾਂ ਬਣਾਉਣੀਆਂ ਆ ਪੀ ਸਾਨੂੰ ਦਾਰਾ ਕੇ ਦਾ ਅਸੀਂ ਪਹਿਲਾਂ ਵੀ ਲੋਕਪੱਤੀ ਕੰਮ ਕੀਤੇ ਆ ਜਿੱਥੇ ਭਰਾ ਸਾਡੀ ਡਿਊਟੀ ਲਾਊਗਾ ਤਕੜੇ ਹੋ ਕੇ ਕੰਮ ਕਰਾਵਾਂਗੇ ਮੈਂ ਇੱਕ ਬਤੌਰ ਵਕੀਲ ਵੀ ਆ ਮੈਨੂੰ ਜਿੱਥੇ ਜੂਤ ਦਾ ਵਾਈਸ ਪ੍ਰਧਾਨ ਜ਼ਿਲ੍ਹਾ ਜੂਤ ਦਾ ਵਾਈਸ ਪ੍ਰਧਾਨ ਆ ਸੀਨੀਅਰ ਮੀਤ ਪ੍ਰਧਾਨ ਆ ਮੇਰਾ ਭਰਾ ਮੇਰੇ ਨਾਲ ਬਹੁਤ ਮਿਹਨਤ ਕੀਤੀ ਆ ਅਸੀਂ ਜ਼ਿਲ੍ਹਾ ਲੈਵਲ ਤੇ ਮਿਹਨਤ ਕੀਤੀ ਆ ਇਸ ਲਈ ਰਾਤ ਦੇਣੇ ਦੇ ਨਾਲ ਖੜੇ ਆ ਜਿੱਥੇ ਸਾਨੂੰ ਕਹੂਗਾ ਅਸੀਂ ਉੱਥੇ ਹਾਜ਼ਰ ਹੋ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਅੱਜ ਸਾਡੇ ਸਾਰੇ ਭਰਾਵਾਂ ਨੇ ਸਲਾਹ ਕਰਕੇ ਇੱਕ ਐਮਐਲਏ ਸਾਹਿਬ ਦੀ ਜਾਦ ਦੇ ਵਿੱਚ ਇੱਕ ਟਰਸਟ ਬਣਾਇਆ ਡਾਕਟਰ ਕਸ਼ਮੀਰ ਸਿੰਘ ਸੋਲ ਸੇਵਾ ਟਰਸਟ ਜਿਸ ਦੇ ਵਿੱਚ ਅਸੀਂ ਜਿਹੜੇ ਆਪਣੇ ਨੌਜਵਾਨਾਂ ਨਸ਼ਿਆਂ ਤੋਂ ਰਹਿਤ ਲਈ ਕੈਂਪ ਲਾਵਾਂਗੇ ਖੇਡਾਂ ਨਾਲ ਜੁੜਾਂਗੇ ਖੇਡਾਂ ਵਿੱਚ ਸਮਾਨ ਦਵਾਂਗੇ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਾਵਾਂਗੇ ਬਾਕੀ ਕੋਈ ਵੀ ਪੰਜਾਬ ਤੇ ਨੋਬਤ ਆਉਂਦੀ ਜਾਂ ਪਹਿਲੀ ਗੱਲ ਸਾਡਾ ਪੰਜਾਬ ਬਹੁਤ ਤਗੜਾ ਹੈ ਬਾਕੀ ਜਿੰਨੇ ਜੋਗੇ ਹੋਵਾਂਗੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਸ ਜਿਹੜਾ ਆਪਾਂ ਟਰਸਟ ਬਣਾਇਆ ਇਹਦੀ ਸ਼ੁਰੂਆਤ ਹੋ ਚੁੱਕੀ ਆ ਅੱਜ ਮੈਂ 10 ਲੱਖ ਰੁਪਇਆ ਆਪਣੀ ਨਿੱਜੀ ਜਾਇਦਾਦੋਂ ਇਹ ਟਰਸਟ ਨੂੰ ਚਾਲੂ ਕਰਦਾ ਬਾਕੀ ਮੇਰੇ ਭਰਾਵਾਂ ਸਾਰਿਆਂ ਨੇ ਕਿਹਾ ਤਗੜੇ ਹੋ ਜਿੱਥੇ ਸੇਵਾ ਹੋਗੀ ਤਗੜੇ ਹੋ ਕੇ ਕਰਾਂਗੇ ਕਿਉਂਕਿ ਪੈਸਾ ਦੁਨੀਆ ਕੋ ਬਹੁਤ ਆ ਬਸ ਮਿਹਨਤ ਕਰਨ ਵਾਲੇ ਬੰਦੇ ਲੌਣ ਵਾਲੇ ਬੰਦੇ ਜਿਹੜੇ ਕੰਮ ਕਰਨਾ ਚਾਹੁੰਦੇ ਔਣ ਜਨੂਨ ਵਾਲੇ ਬੰਦੇ ਚਾਹੀਦੇ ਆਪਾਂ ਨੂੰ ਇਸ ਲਈ ਅਸੀਂ ਜਿਹੜਾ ਐਮਐਲਏ ਸਾਹਿਬ ਦਾ ਨਾਮ ਆ ਜੇ ਕੋਈ ਇਹ ਸੋਚਦਾ ਵੀ ਨਾ ਖਤਮ ਕਰ ਦਾਂਗੇ ਵੀ ਲੋਕਾਂ ਦੇ ਨਾਮ ਦਿਲਾਂ ਤੋਂ ਮਟਾ ਦਾਂਗੇ ਇਹ ਕਦੀ ਵੀ ਨਹੀਂ ਮਿਟੇਗਾ ਜਿੰਨਾ ਚਿਰ ਸਾਡੇ ਸਾਥ ਚੱਲਦੇ ਆ ਸਾਡੇ ਭਰਾਵਾਂ ਦੇ ਸਾਥ ਚੱਲਦੇ ਆ ਜੋ ਜੋ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਆ ਇਹ ਨਾਂ ਦੇ ਮਿਟਣਾ ਤੇ ਨਾਂ ਮਟਾਉਣ ਦੀ ਕੋਸ਼ਿਸ਼ ਕੀਤੀ ਜਾ ਸਕੇ ਜਾ ਵੀ ਜਾ ਸਕੇ ਇਸ ਲਈ ਅਸੀਂ ਤਕੜੇ ਹੋ ਕੇ ਐਮਐਲਏ ਸਾਹਿਬ ਨੇ ਜੋ ਸਾਨੂੰ ਸੇਧ ਦਿੱਤੀ ਆ ਉਹਦੇ ਉੱਤੇ ਤਕੜੇ ਹੋ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹਨਾਂ ਦੇ ਅਧੂਰੇ ਕੰਮ ਜਿਹੜੇ ਪੂਰੇ ਕੀਤੇ ਜਾ ਸਕਣ